ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਆ ਜੱਜ ਸਿੰਘ ਚਾਹਲ। ਪੰਜਾਬ ਦੇ ਵਿੱਚ ਜਿਉਂ-ਜਿਉਂ ਲੋਕ ਸਭਾ ਚੋਣਾਂ ਦਾ ਅਖਾੜਾ ਭਖ ਰਿਹਾ, ਤਿਉਂ-ਤਿਉਂ ਸਿਆਸੀ ਹਮਲਿਆਂ ਦਾ ਦੌਰ ਵੀ ਲਗਾਤਾਰ ਜਾਰੀ ਹੈ। ਸੁਖਬੀਰ ਸਿੰਘ ਬਾਦਲ, ਜੋ ਕਿ Shiromani Akali Dal ਬਾਦਲ ਦੇ ਪ੍ਰਧਾਨ ਨੇ, ਉਹਨਾਂ ਨੇ ਟਕਸਾਲੀਆਂ ਨੂੰ ਹੁਣ ਜਾਲੀ ਕਹਿ ਦਿੱਤਾ ਹੈ।
ਮੈਨੂੰ ਬੜੀ ਖੁਸ਼ੀ ਹੈ ਕਿ ਉਹ ਮੈਦਾਨੇ ਜੰਗ 'ਚ ਹੈ। ਮੈਂ ਇੱਕੋ ਹੀ ਬੇਨਤੀ ਕਰ ਦੇਣਾ, ਕਿਤੇ ਭੱਜ ਨਾ ਜਾਣ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਟਕਸਾਲੀ ਕਿਹਾ। ਜਿਵੇਂ ਮੇਰੇ ਪਿਤਾ ਬਾਦਲ ਸਾਹਿਬ ਨੇ ਕਿਹਾ, ਟਕਸਾਲੀ ਉਹ ਹੁੰਦਾ ਹੈ ਜਿਹੜਾ ਪਾਰਟੀ ਦਾ ਵਫਾਦਾਰ ਹੋਵੇ। ਟਕਸਾਲੀ ਉਹ ਨਹੀਂ ਹੁੰਦਾ ਜਿਹੜਾ ਪਾਰਟੀ ਦੇ ਪਿੱਠ ਤੇ ਛੁਰਾ ਮਾਰੇ, ਉਹ ਜਾਲੀ ਹੁੰਦਾ। ਸੋ ਜਿਹੜਾ ਉਹ ਮੈਦਾਨ 'ਚ ਹੈ, ਮੈਨੂੰ ਪੂਰਾ ਡਰ ਲੱਗ ਰਿਹਾ ਕਿ ਆਪ ਭੱਜ ਜਾਣਗੇ, ਕਿਉਂਕਿ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ। ਹੁਣ ਉਹ ਬਹਾਨੇ ਲੱਭਣਗੇ ਤੇ ਮੈਨੂੰ ਲੱਗਦਾ ਇਹਨਾਂ ਨੇ, ਅੱਛਾ, ਜਿੰਨੇ ਵੀ ਕੈਂਡੀਡੇਟ ਖੜੇ ਕੀਤੇ ਇਹਨਾਂ ਨੇ, ਸਾਰੇ ਨਾਨ ਟਕਸਾਲੀ, ਜਿਹਦਾ ਕੋਈ ਪਿਛੋਕੜ ਕਿਸੇ ਦਾ ਕੋਈ ਪਤਾ ਨਹੀਂ ਕਿ ਪੰਜ ਪਾਰਟੀਆਂ ਬਦਲ ਗਿਆ, ਕੋਈ ਛੇ ਬਦਲ ਗਿਆ। So character of this party is not, it's known as Shiromani Akali Dal ਜਾਲੀ, ਨਾਟ ਟਕਸਾਲੀ।
ਸੁਖਬੀਰ ਸਿੰਘ ਬਾਦਲ ਦੇ ਇਸ ਹੱਲੇ ਦਾ ਜਵਾਬ Shiromani Akali Dal ਟਕਸਾਲੀ ਦੇ ਵੱਡੇ ਲੀਡਰ ਸੇਵਾ ਸਿੰਘ ਸੇਖਵਾਂ ਨੇ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਤਾਂ ਇਹੀ ਨਹੀਂ ਪਤਾ ਕਿ ਅਕਾਲੀ ਹੁੰਦੇ ਕੌਣ ਨੇ।
ਸੁਖਬੀਰ ਨੂੰ ਆਪ ਨੂੰ ਨਹੀਂ ਪਤਾ ਵੀ ਅਕਾਲੀ ਕੌਣ ਹੁੰਦੇ ਆ। ਪਹਿਲਾਂ ਸੁਖਬੀਰ ਸਿੰਘ ਬਾਦਲ ਇਹ ਨਹੀਂ ਗੱਲ ਦੱਸਦੇ ਵੀ ਅਕਾਲੀ ਕਹਿੰਦੇ ਕਿਹਨੂੰ ਨਾ, ਉਹਨੂੰ ਆਪ ਨੂੰ ਇਸ ਗੱਲ ਦਾ ਗਿਆਨ ਨਹੀਂ, ਤੇ ਜਿਹਨੂੰ ਆਪ ਨੂੰ ਕਿਸੇ ਗੱਲ ਦਾ ਪਤਾ ਨਹੀਂ, ਉਹ ਦੂਸਰਿਆਂ ਤੇ ਐਵੇਂ ਜਿਹੜੇ ਦੂਸ਼ਣਬਾਜ਼ੀ ਕਰਨੀ ਆ, ਉਹ ਠੀਕ ਨਹੀਂ। ਇਹ ਮੇਰੇ ਖਿਆਲ ਮੁਤਾਬਕ ਵੱਡੇ ਬਾਦਲ ਸਾਹਿਬ ਨੂੰ ਪੁੱਛੇ ਕਿ ਜਿਨ੍ਹਾਂ ਨੂੰ ਉਹ ਕਹਿ ਰਿਹਾ ਵੀ ਇਹ ਅਕਾਲੀ ਨਹੀਂ ਜਾਂ ਇਹ ਟਕਸਾਲੀ ਨਹੀਂ, ਇਹ ਉਹਨਾਂ ਨੂੰ ਪੁੱਛੇ ਵੀ ਉਹਨਾਂ ਦੇ ਕਿਹੜੇ ਔਖਿਆਂ ਸਮਿਆਂ ਦੇ ਵਿੱਚ ਇਹ ਜਿਹੜੇ ਟਕਸਾਲੀ ਨੇ ਉਹਨਾਂ ਦਾ ਸਾਥ ਦਿੱਤਾ ਸੀਗਾ, ਇਹ ਟਕਸਾਲੀ ਹੈਗੇ ਕਿ ਨਹੀਂ।
ਨਾਲ ਹੀ ਸੇਵਾ ਸਿੰਘ ਸੇਖਵਾਂ ਨੇ ਇਹ ਵੀ ਕਲੀਅਰ ਕੀਤਾ ਹੈ ਕਿ ਬਾਦਲ ਅਕਸਰ ਹੀ ਇਹ ਕਹਿੰਦੇ ਨੇ ਕਿ ਉਹਨਾਂ ਨੇ ਪਾਰਟੀ ਛੱਡੀ ਹੈ, ਪਰ ਅਜਿਹਾ ਨਹੀਂ ਹੈ। ਉਹਨਾਂ ਨੇ ਆਪਣੇ ਅਹੁਦਿਆਂ ਤੋਂ ਅਸਤੀਫਾ ਦਿੱਤਾ ਸੀ, ਪਾਰਟੀ ਨਹੀਂ ਛੱਡੀ ਸੀ।
ਜਿਹੜੀ ਗੱਲ ਇਹ ਕਹਿ ਰਹੇ ਆ ਕਿ ਇਹਨਾਂ ਨੇ ਪਾਰਟੀ ਦਾ ਸਾਥ ਨਹੀਂ ਦਿੱਤਾ, ਅਸੀਂ ਆਪਣੇ ਅਹੁਦਿਆਂ ਤੋਂ ਅਸਤੀਫੇ ਦਿੱਤੇ ਸੀ ਰੋਸ ਵਜੋਂ ਕਿ ਆਹ ਗੱਲ ਗਲਤ ਹੋ ਰਹੀ ਆ, ਲੀਡਰਸ਼ਿਪ ਗਲਤ ਕਰ ਰਹੀ ਆ, ਤੇ ਰੋਸ ਵਜੋਂ ਅਹੁਦਿਆਂ ਤੋਂ ਅਸਤੀਫੇ ਦਿੱਤੇ ਸੀ, ਆਹ ਪਾਰਟੀ ਨਹੀਂ ਛੱਡੀ। ਲੇਕਿਨ ਇਹ ਕਹਿੰਦੇ ਇਹਨਾਂ ਨੇ ਪਾਰਟੀ ਦਾ ਸਾਥ ਛੱਡਿਆ, ਆਹ ਪਾਰਟੀ ਦਾ ਸਾਥ ਨਹੀਂ ਛੱਡਿਆ। ਅਸੀਂ ਪਹਿਲਾਂ ਪਾਰਟੀ ਦੇ ਵਿੱਚ ਆ ਕੇ ਕਿਹਾ ਕਿ ਪਾਰਟੀ ਕੋਲੋਂ ਗਲਤੀਆਂ ਹੋ ਰਹੀਆਂ, ਇਹ ਪਾਰਟੀ ਖਤਮ ਹੋ ਜਾਏਗੀ, ਔਰ ਉਹਦਾ ਰਿਜ਼ਲਟ ਹੈ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ। ਅਸੀਂ ਜੋ ਕਿਹਾ ਸੀ ਉਹਦਾ ਰਿਜ਼ਲਟ ਨਿਕਲਿਆ ਦੋ ਹਜ਼ਾਰ ਸਤਾਰਾਂ 'ਚ, ਲੇਕਿਨ ਇਹਨਾਂ ਫੇਰ ਵੀ ਨਹੀਂ ਸਮਝਿਆ। ਫਿਰ ਅਸੀਂ ਹੋਰ ਵਾਸਤੇ ਆਪਣੇ ਅਹੁਦਿਆਂ ਤੋਂ ਅਸਤੀਫੇ ਦਿੱਤੇ, ਅਸਾਂ ਪਾਰਟੀ ਨਹੀਂ ਛੱਡੀ। ਸਾਨੂੰ ਸੁਖਬੀਰ ਸਿੰਘ ਪਾਰਟੀ ਚੋਂ ਅਸੀਂ ਆ ਤੁਹਾਡੀ ਪ੍ਰੈਸ ਹੀ ਉਹਦੇ ਜਿੰਨੇ ਸਾਰੇ ਜਾਣਦੇ ਹੋ, ਪਾਰਟੀ ਤੋਂ ਰਿਜ਼ਾਈਨ ਨਹੀਂ ਕੀਤਾ ਤੁਹਾਨੂੰ। ਇਸ ਕਰਕੇ ਇਹ ਕਿਵੇਂ ਕਹਿ ਸਕਦੇ ਆ ਕਿ ਇਹਨਾਂ ਔਖੇ ਵੇਲੇ ਪਾਰਟੀ ਛੱਡਤਾ?
Shiromani Akali Dal ਅਤੇ ਟਕਸਾਲੀਆਂ ਵਿਚਾਲੇ ਇਸ ਸ਼ਬਦੀ ਜੰਗ ਦਾ ਸਵਾਦ ਵਿਰੋਧੀ ਪਾਰਟੀਆਂ ਲੈਂਦੀਆਂ ਦਿਖਾਈ ਦੇ ਰਹੀਆਂ ਨੇ। ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਭਗਵੰਤ ਮਾਨ ਦਾ ਤਾਂ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਤਾਂ ਸੀਰੀਅਸਲੀ ਨਹੀਂ ਲੈਣਾ ਚਾਹੀਦਾ।
ਸੁਖਬੀਰ ਬਾਦਲ ਦੀਆਂ ਗੱਲਾਂ ਨੂੰ ਥੋੜ੍ਹਾ ਜਿਹਾ ਤੁਸੀਂ ਜ਼ਿਆਦਾ ਗੰਭੀਰਤਾ ਨਾਲ ਨਾ ਲਿਆ ਕਰੋ, ਖਾਸ ਤੌਰ 'ਤੇ ਇਲੈਕਸ਼ਨਾਂ ਦੇ ਦਿਨਾਂ 'ਚ ਉਹ ਹੋਰ ਵੀ ਜ਼ਿਆਦਾ ਉਹਦੇ ਦਿਮਾਗ 'ਤੇ ਜਿਹੜਾ ਉਹ ਲੋਡ ਪੈ ਜਾਂਦਾ ਇੱਧਰੋਂ ਉੱਧਰੋਂ। ਸੋ ਤਾਂ ਤੇਰ੍ਹਾਂ ਦੇ ਤੇਰ੍ਹਾਂ ਉਮੀਦਵਾਰ ਭਾਲਦਾ ਫਿਰਦਾ, ਮਿੰਨਤਾਂ ਕਰਦਾ ਫਿਰਦਾ ਕਿ ਕੋਈ ਸਾਡੇ ਵੱਲੋਂ ਲੜ ਲਓ, ਕੌਣ ਜਾਅਲੀ ਦਲ ਹੈ, ਕੌਣ ਖਾਲੀ, ਇਹ ਆਪਦੇ ਆਪ ਨੂੰ ਖਾਲੀ ਦਲ ਕਹਿ ਚੁੱਕਿਆ ਪਹਿਲਾਂ। ਸੋ ਉਹ ਵਿਚਾਰਾ ਠੀਕ ਨਹੀਂ ਹੈਗਾ, ਚਲੋ ਕੋਈ ਗੱਲ ਨਹੀਂ, ਮੈਂ ਤਾਂ ਇਹੀ ਦੁਆ ਕਰਦਾ ਉਹ ਉਹਦੀ ਸਿਹਤ ਠੀਕ ਰਹੇ ਬਸ। ਪਾਰਟੀ ਕੌਣ ਕਹੂਗੀ, ਆਪ ਹੀ ਦਾ ਪ੍ਰਧਾਨ ਹੈ ਉਹ, ਉਹਨਾਂ ਦੀ ਪਾਰਟੀ 'ਚ ਕਹਿਣ ਕਹਾਉਣ ਦੀ ਗੱਲ ਹੁੰਦੀ ਤਾਂ ਜਾਅਲੀ ਦਲ ਜਿਹਨੂੰ ਕਹਿੰਦਾ ਉਹ ਟਕਸਾਲੀ, ਉਹ ਨਾ ਨਿਕਲਦੇ, ਢੀਂਡਸਾ ਸਰਬ ਸਾਹਿਬ ਨਾਲ ਜਵਾਬ ਦਿੰਦੇ। ਸੋ ਆਪ ਹੀ ਤਾਂ ਉਹ ਪ੍ਰਧਾਨ ਹੈ, ਸੋ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ, ਉਹ ਗੱਲ ਹੈ।
ਦਰਅਸਲ ਸੁਖਬੀਰ ਸਿੰਘ ਬਾਦਲ ਨੇ ਟਕਸਾਲੀਆਂ ਤੇ ਟਿੱਪਣੀ ਕਰਦਿਆਂ ਇਹ ਕਹਿ ਦਿੱਤਾ ਸੀ ਕਿ ਉਹ ਟਕਸਾਲੀ ਹੈ ਹੀ ਨਹੀਂ, ਉਹ ਤਾਂ ਜਾਲੀ ਨੇ, ਜਿਸ ਦਾ ਜਵਾਬ ਸੇਵਾ ਸਿੰਘ ਸੇਖਵਾਂ ਨੇ ਦਿੱਤਾ ਹੈ। ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਜਿੰਨੇ ਵੀ ਟਕਸਾਲੀ ਇਕੱਠੇ ਹੋਏ ਨੇ ਉਹ ਕੋਈ ਵੀ ਟਕਸਾਲੀ ਨਹੀਂ ਹੈ, ਜਿਹੜੇ ਟਕਸਾਲੀ ਹਨ ਉਹ ਆਪ ਖੁਦ ਚੋਣ ਨਹੀਂ ਲੜ ਰਹੇ। ਸੇਵਾ ਸਿੰਘ ਸੇਖਵਾਂ, ਰਤਨ ਸਿੰਘ ਅਜਨਾਲਾ, ਰਣਜੀਤ ਸਿੰਘ ਬ੍ਰਹਮਪੁਰਾ ਬਾਰੇ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਜੇਕਰ ਉਹ ਇੰਨੇ ਹਰਮਨ ਪਿਆਰੇ ਨੇ ਤਾਂ ਉਹ ਆਪ ਚੋਣ ਕਿਉਂ ਨਹੀਂ ਲੜਦੇ? ਜਿਨ੍ਹਾਂ ਨੂੰ ਇਹਨਾਂ ਨੇ ਆਪਣਾ ਉਮੀਦਵਾਰ ਬਣਾਇਆ ਉਹਨਾਂ ਵਿੱਚੋਂ ਕੋਈ ਵੀ ਟਕਸਾਲੀ ਨਹੀਂ ਹੈ। ਬੀਰ ਦਵਿੰਦਰ ਸਿੰਘ ਦਾ ਨਾਂ, ਜਨਰਲ ਜੇਜੇ ਸਿੰਘ ਦਾ ਨਾਂ ਇੱਥੇ ਮੁੱਖ ਤੌਰ ਤੇ ਸੁਖਬੀਰ ਸਿੰਘ ਬਾਦਲ ਲੈਂਦੇ ਦਿਖਾਈ ਦਿੰਦੇ ਨੇ। ਪ੍ਰਕਾਸ਼ ਸਿੰਘ ਬਾਦਲ ਨੇ ਪਿਛਲੇ ਦਿਨੀ ਇਹ ਕਿਹਾ ਸੀ ਕਿ ਜਿਹੜੇ ਲੀਡਰ ਆਪਣੀ ਮਾਂ ਪਾਰਟੀ ਛੱਡ ਦਿੰਦੇ ਨੇ ਉਹ ਕਿਸੇ ਦੇ ਵੀ ਨਹੀਂ ਹੋ ਸਕਦੇ, ਇਹਨਾਂ ਨੇ ਪਾਰਟੀ ਛੱਡੀ ਹੈ, ਜਿਸ ਦਾ ਜਵਾਬ ਸੇਵਾ ਸਿੰਘ ਸੇਖਵਾਂ ਨੇ ਦਿੱਤਾ। ਉਹਨਾਂ ਦਾ ਕਹਿਣਾ ਕਿ ਅਸੀਂ ਪਾਰਟੀ ਨਹੀਂ ਛੱਡੀ ਹੈ, ਸਾਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ, ਅਸੀਂ ਰੋਸ ਵਜੋਂ ਆਪਣੇ ਅਹੁਦਿਆਂ ਤੋਂ ਅਸਤੀਫਾ ਦਿੱਤਾ ਸੀ, ਨਾ ਕਿ ਪਾਰਟੀ ਤੋਂ ਅਸਤੀਫਾ ਦਿੱਤਾ ਸੀ। ਇਸ ਨੂੰ ਲੈ ਕੇ ਹੁਣ Shiromani Akali Dal ਬਾਦਲ ਅਤੇ ਟਕਸਾਲੀਆਂ ਦੇ ਵਿਚਾਲੇ ਆਪਸੀ ਤਣਾ-ਤਣੀ ਵੱਧਦੀ ਰਹਿੰਦੀ ਹੈ, ਕਿਉਂਕਿ ਟਕਸਾਲੀ ਜੋ ਵੀ ਵੋਟਾਂ ਲੈਣਗੇ ਉਹ ਸਾਰੀਆਂ Shiromani Akali Dal ਦੀਆਂ ਵੋਟਾਂ ਹੋਣਗੀਆਂ। ਇਸ ਕਰਕੇ ਇਸ ਗੱਲ ਤੋਂ Shiromani Akali Dal ਭਲੀ ਭਾਂਤ ਵਾਕਿਫ ਹੈ ਕਿ ਉਹਨਾਂ ਨੂੰ ਇਸ ਦਾ ਘਾਟਾ ਹੋਏਗਾ। ਇਸੇ ਕਰਕੇ ਟਕਸਾਲੀਆਂ ਨੂੰ ਦਰਕਨਾਰ ਕਰਨ ਦੀ ਕੋਸ਼ਿਸ਼ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤੀ ਜਾਂਦੀ ਹੈ। ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਟਕਸਾਲੀਆਂ ਦਾ ਕੋਈ ਵੀ ਵਜੂਦ ਨਹੀਂ ਹੈ, ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਦਾ ਉਹਨਾਂ ਨੂੰ ਕੋਈ ਵੀ ਨੁਕਸਾਨ ਨਹੀਂ ਹੋਣ ਵਾਲਾ ਹੈ, ਪਰ ਇਹ ਤਾਂ ਨਿਸ਼ਚਿਤ ਹੈ ਕਿ ਜੋ ਵੀ ਵੋਟਾਂ ਟਕਸਾਲੀਆਂ ਨੂੰ ਪੈਣਗੀਆਂ ਉਸ ਦਾ ਨੁਕਸਾਨ ਸਿੱਧੇ ਤੌਰ ਤੇ Shiromani Akali Dal ਬਾਦਲ ਨੂੰ ਜ਼ਰੂਰ ਹੋਏਗਾ। ਪਰ ਇੱਥੇ ਜਾਲੀ ਕੌਣ ਹੈ, ਇਸ ਨੂੰ ਲੈ ਕੇ ਵੀ ਇਹਨਾਂ ਦੋਹਾਂ ਧਿਰਾਂ ਦੇ ਵਿੱਚ ਆਪਸ ਵਿੱਚ ਚਰਚਾ ਛਿੜ ਪਈ ਹੈ, ਕਿਉਂਕਿ ਟਕਸਾਲੀਆਂ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਟਕਸਾਲੀ ਨਹੀਂ, ਉਸ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਅਕਾਲੀ ਹੁੰਦੇ ਕੌਣ ਨੇ। ਅਤੇ ਇਸ ਸਵਾਲ ਨੂੰ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਦੋਹਾਂ ਧਿਰਾਂ ਦੇ ਵਿੱਚੋਂ ਜਾਲੀ ਧਿਰ ਕਿਹੜੀ ਹੈ ਜਿਹੜੀ ਕਿ ਇੱਕ ਦੂਜੇ ਨੂੰ ਜਾਲੀ ਕਹਿੰਦੇ ਇੱਥੇ ਦਿਖਾਈ ਦੇ ਰਹੇ ਨੇ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ The Punjab TV ਤੇ ਹਰ ਇੱਕ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਪਲੇ ਸਟੋਰ ਤੇ ਜਾ ਕੇ The Punjab TV the app ਨੂੰ ਡਾਊਨਲੋਡ ਜ਼ਰੂਰ ਕਰ ਲਓ। ਐਪ ਨੂੰ ਯੂਜ਼ ਕਰਕੇ ਸਾਨੂੰ ਉਸ ਦੀਆਂ ਕਮੀਆਂ ਪੇਸ਼ੀਆਂ ਜ਼ਰੂਰ ਦੱਸਿਓ ਤਾਂ ਜੋ ਅਸੀਂ ਇਸ ਨੂੰ ਹੋਰ ਵੀ ਬਿਹਤਰ ਬਣਾ ਸਕੀਏ। YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, Facebook ਤੇ ਸਾਡਾ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab TV, ਹਰ ਖਬਰ ਦਾ ਸੱਚ।